ਰਹਿਣ ਵਾਲਾ ਜੀ। ਲੋਕਡਾਊਨ ਤੋਂ ਪਹਿਲਾਂ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲਾ ਜੁੜਿਆ ਸੀਗਾ ਡਾਕਟਰ ਦਵਿੰਦਰ ਤਿਵਾੜੀ ਜੀ ਨਾਲ ਜੀ। ਸਭ ਤੋਂ ਪਹਿਲੀ ਅ, ਪਹਿਲੀ ਟ੍ਰੇਨਿੰਗ ਉਹਨਾਂ ਨੇ ਲਵਾਈ ਸੀ ਸਾਡੀ ਅ, ਅ, ਮੁਰਗੀ ਪਾਲਣ ਦੀ ਜੀ। ਚਲੋ ਜੀ, ਸੱਤ ਅੱਠ ਸਾਲ ਕੰਮ ਕੀਤਾ, ਘਾਟਾ ਵੀ ਖਾਧਾ। ਹੁਣ ਤਾਂ ਪਰਮਾਤਮਾ ਦੀ ਕਿਰਪਾ ਵੀ ਪਿਛਲੇ ਦੋ ਕੁ ਸਾਲ ਪਹਿਲਾਂ ਅਸੀਂ ਪੰਜਾਹ ਕੁ ਮੁਰਗੀਆਂ ਦਾ ਸ਼ੁਰੂ ਕੀਤਾ ਸੀ ਕੰਮ। ਇਸ ਵਾਰ ਮੈਂ ਪੰਦਰਾਂ ਸੌ ਸੋਲਾਂ ਸੌ 'ਤੇ ਮੈਂ ਲੈ ਗਿਆ ਜੀ। ਮਾਰਚ ਮਹੀਨੇ ਫੇਰ ਸਟਾਰਟ ਕਰਨ ਲੱਗੇ ਹਾਂ ਜੀ। ਠੀਕ ਆ ਜੀ। ਨੈਕਸਟ ਟਾਈਮ ਅਸੀਂ ਅਚਾਰ ਦਾ ਕੰਮ ਕੀਤਾ ਜੀ। ਉੱਥੇ ਬੜੀ ਤੰਗੀ ਆਈ ਜੀ ਅਚਾਰ ਦੇ ਵਿੱਚ। ਅਚਾਰ ਦੇ ਵਿੱਚ ਮਿਰਚਾਂ ਬਹੁਤ ਮਹਿੰਗੀਆਂ ਮਿਲਦੀਆਂ ਸੀਗੀਆਂ, ਉਹ ਜੇਬਾਂ ਵੀ ਟਾਇਟ ਸੀ, ਐਸਸੀ ਪਰਿਵਾਰ ਸੀਗੇ। ਮੈਂ ਪੰਜ ਸੌ ਰੁਪਏ ਸ਼ੁਰੂ ਕੀਤਾ ਜੀ ਕੰਮ, ਪੰਜ ਛੇ ਕੁਆਂਟਲ ਤੱਕ ਅਸੀਂ ਲੈ ਗਏ ਜੀ ਇਹ ਤੋਂ ਬਾਅਦ। ਉਸ ਤੋਂ ਬਾਅਦ ਅਸੀਂ ਮੈਡਮ ਪ੍ਰੇਰਣਾ ਸੀਗੇ ਜੀ ਆਪਣੇ ਸਮ- ਸਮਰਾਲੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ, ਉਹਨਾਂ ਸਾਨੂੰ ਸਾਬਣ ਦੀ ਟ੍ਰੇਨਿੰਗ ਸਿਖਾਈ ਜੀ, ਸਰਫ ਦੀ, ਜਿਹੜੀ ਸਭ ਤੋਂ ਵਧੀਆ ਮੈਨੂੰ ਲੱਗੀ ਹੈ ਜੀ ਘਰ ਦੀ, ਕਿਉਂਕਿ ਸਾਨੂੰ ਸਾਬਣ ਦੀ ਉੱਠਣ ਦਾ ਸਵੇਰ ਸਰਫ ਦੀ, ਹੋਰ ਜੇ ਹਾਰਪਿਕ ਵਗੈਰਾ ਸੀਗਾ ਅਤੇ ਟਾਇਲ ਕਲੀਨਰ ਸੀਗੇ ਜੀ। ਅਤੇ ਬਾਕੀ ਇੱਕ ਜਿਹੜਾ ਸਾਬਣ ਸੀਗਾ, ਸਾਨੂੰ ਇੱਕ ਸਾਬਣ ਇੱਕ ਸਿਖਾਇਆ ਸੀਗਾ, ਲੇਕਿਨ ਮੈਂ ਪੈਂਤੀ ਤਰ੍ਹਾਂ ਦੇ ਸਾਬਣ ਘਰੇ ਤਿਆਰ ਕੀਤੇ ਆ ਅੱਜ। ਜੇ ਕਿਸੇ ਮੇਰੇ ਵੀਰ ਨੇ, ਕਿਸੇ ਭੈਣ ਨੇ ਉਹਦੇ ਬਾਰੇ ਕੋਈ ਪੁੱਛਣਾ, ਮੇਰਾ ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਨੱਬੇ ਆ ਜ਼ੀਰੋ ਤਰਾਨਵੇਂ ਇਕੱਤੀ ਆ। ਘਰੇ ਬਹਿ ਕੇ ਤੁਸੀਂ ਬੀਬੀਆਂ ਭੈਣਾਂ ਕੰਮ ਕਰ ਸਕਦੀਆਂ ਔਰ ਘਰ ਦਾ ਗੁਜ਼ਾਰਾ ਤੁਹਾਡਾ ਇੰਨਾ ਵਧੀਆ ਚੱਲੂਗਾ, ਬਹੁਤ ਵਧੀਆ ਚੱਲੂਗਾ ਜੀ। Thank you. ਬਾਕੀ ਆ ਟ੍ਰੇਨਿੰਗ ਹੁਣ ਕੀਤੀ ਆ, ਬਹੁਤ ਸੋਹਣੀ ਲੱਗੀ ਆ ਜੀ। ਸਭ ਤੋਂ ਵੱਡੀ ਗੱਲ ਆ, ਅਸੀਂ ਅ, ਅਸ਼ੀਰਵਾਦ ਆ ਡਾਕਟਰ ਸਾਹਿਬਾਂ ਦਾ, ਕਿਉਂਕਿ ਪਰਿਵਾਰ ਦੇ ਵਿੱਚ ਇੰਨਾ ਪਿਆਰ ਨਹੀਂ ਮਿਲਦਾ ਜਿੰਨਾ ਇੱਥੇ ਮਿਲਿਆ। ਵਿਆਹ ਜਿੰਨਾ ਚਾਅ ਸੀ ਸਾਨੂੰ ਅੱਜ, ਅਸੀਂ ਇੰਨੇ ਖੁਸ਼ ਹੋ ਕੇ ਚੱਲੇ ਆ। ਵਾਅਦਾ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ ਵੀ ਬਹੁਤ ਪਿਆਰ ਭਾਵਨਾ ਨਾਲ ਕੰਮ ਸਿੱਖਿਆ ਜੀ, ਬਹੁਤ ਵਧੀਆ ਲੱਗਿਆ। ਉਹ ਉੱਦਾਂ ਵਿਆਹਾਂ 'ਚ ਜਾਂਦੇ ਆ, ਗਾਣੇ ਸੁਣਦੇ ਆ, ਖਾ ਪੀ ਕੇ ਮੁੜੇ ਆਉਂਦੇ ਜੀ, ਪਰ ਇੱਥੇ ਸਿੱਖ ਕੇ ਗਏ ਆ ਅਤੇ ਔਰ ਵਧੀਆ ਇੰਜੋਏ ਵੀ ਸੀਗਾ। ਜਿਹੜਾ ਰੋਟੀ ਪਾਣੀ ਦਾ ਸਾਧਨ ਸੀਗਾ, ਸਾਨੂੰ ਵੀ ਆਈ ਪੀ ਰੋਟੀ ਪਾਣੀ ਇੱਥੇ ਖਿਲਾਇਆ ਗਿਆ। ਇਹੋ ਜਿਹਾ ਖਾਣਾ ਮੁੱਖ ਮੰਤਰੀ ਨੂੰ ਮਿਲਦਾ, ਬੈਠਣ ਨੂੰ ਨਹੀਂ ਮਿਲਦਾ, ਸਾਰਾ ਪਰਿਵਾਰ ਬਹਿ ਕੇ ਖਾਂਦਾ। ਬਹੁਤ ਵਧੀਆ ਧੰਨਵਾਦ ਆ ਜੀ ਸਾਰਿਆਂ ਨੂੰ। ਸਤਿ ਸ਼੍ਰੀ।